ਸੂਬੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆਏ ਹਨ। ਵਿਧਾਨ ਸਭਾ ਹਲਕਾ ਫਿਲੌਰ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚਾਰ ਸੀਟਾਂ ਤੇ ਇੱਥੇ ਮੁਕਾਬਲੇ ਹੋਏ ਹਨ, ਜਿਨ੍ਹਾਂ ਵਿੱਚ ਬੁੰਡਾਲਾ ਜ਼ੋਨ ਤੋਂ ਕਾਂਗਰਸ ਪਾਰਟੀ ਦੀ ਪਲਵਿੰਦਰ ਕੌਰ ਨੇ ਇੱਕੀ ਸੌ ਬਾਹਠ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਦੁਸਾਂਝ ਕਲਾਂ ਜ਼ੋਨ ਤੋਂ ਬਲਬੀਰ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਗਿਆਰਾਂ ਸੌ ਤੋਂ ਵੱਧ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਗੰਨਾ ਜ਼ੋਨ ਤੋਂ ਬਸਪਾ ਦੀ ਸਰਪੰਚ ਰਜਨੀ ਬਾਲਾ ਨੇ ਜਿੱਤ ਹਾਸਲ ਕੀਤੀ ਹੈ, ਜਦਕਿ ਅਪਰਾ ਜ਼ੋਨ ਤੋਂ ਬਸਪਾ ਦੇ ਮਨਜੀਤ ਕੁਮਾਰ ਜੀਤੀ ਨੇ ਜਿੱਤ ਹਾਸਲ ਕੀਤੀ ਹੈ। ਚਾਰ ਜ਼ਿਲ੍ਹਾ ਪ੍ਰੀਸ਼ਦ ਸੀਟਾਂ 'ਚੋਂ ਆਮ ਆਦਮੀ ਪਾਰਟੀ ਦਾ ਖਾਤਾ ਨਹੀਂ ਖੋਲ੍ਹ ਸਕਿਆ ਹੈ। ਇਸੇ ਤਰੀਕੇ ਨਾਲ ਜੇਕਰ ਬਲਾਕ ਸੰਮਤੀ ਜ਼ੋਨ ਬਲਾਕ ਰੁੜਕਾ ਕਲਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਪੰਦਰਾਂ ਬਲਾਕ ਸੰਮਤੀ ਦੀਆਂ ਸੀਟਾਂ ਵਿੱਚ ਮੁਕਾਬਲੇ ਹੋਏ ਹਨ। ਇਸ ਵਿੱਚ ਦੁਸਾਂਝ ਕਲਾਂ ਜ਼ੋਨ ਤੋਂ ਆਜ਼ਾਦ ਉਮੀਦਵਾਰ ਗੁਰਪ੍ਰੀਤ ਕੌਰ ਨੇ ਛੇ ਸੌ ਚੁਰਾਸੀ ਵੋਟਾਂ ਹਾਸਲ ਕਰਦੇ ਹੋਏ ਅਠੱਤੀ ਵੋਟਾਂ ਨਾਲ ਵਿਰੋਧੀ ਮਨਪ੍ਰੀਤ ਕੌਰ ਤੋਂ ਜਿੱਤ ਹਾਸਲ ਕੀਤੀ ਹੈ। ਪਾਸਲਾ ਜ਼ੋਨ ਤੋਂ ਆਜ਼ਾਦ ਉਮੀਦਵਾਰ ਜਸਪਾਲ ਕੌਰ ਨੇ ਚੌਦਾਂ ਸੌ ਚਾਲੀ ਵੋਟਾਂ ਹਾਸਲ ਕਰਦੇ ਹੋਏ ਜਿੱਤ ਹਾਸਲ ਕੀਤੀ ਹੈ। ਡੱਲੇਵਾਲ ਜ਼ੋਨ ਤੋਂ ਕਾਂਗਰਸ ਦੇ ਉਮੀਦਵਾਰ ਜਸਪਾਲ ਮੈਮੀ ਨੇ ਦੋ ਸੌ ਸੱਤਰ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਮਾਲਾ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਸਪ੍ਰੀਤ ਸਿੰਘ ਜੱਸੀ ਨੇ ਚਾਰ ਸੌ ਇਕਵੰਜਾ ਦੀ ਲੀਡ ਨਾਲ ਜਿੱਤ ਹਾਸਲ ਕੀਤੀ ਹੈ। ਪੱਦੀ ਖਾਲਸਾ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਅਨੂਪ ਬੰਗੜ ਨੇ ਇੱਕ ਸੌ ਬਵੰਜਾ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਰੁੜਕਾ ਕਲਾਂ ਤੋਂ ਆਜ਼ਾਦ ਉਮੀਦਵਾਰ ਰਿੰਕੀ ਰਾਣੀ ਨੇ ਤੇਰਾਂ ਸੌ ਬਾਈ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਢੇਸੀਆਂ ਕਾਣਾ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਲਜਿੰਦਰ ਕੁਮਾਰ ਰਾਜੂ ਨੇ ਤਿੰਨ ਸੌ ਦੋ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਮੁਠੱਡਾ ਕਲਾਂ ਜ਼ੋਨ ਤੋਂ ਬਸਪਾ ਦੇ ਉਮੀਦਵਾਰ ਕਮਲਜੀਤ ਮੈਮੀ ਨੇ ਸੱਤ ਸੌ ਪੰਤਾਲੀ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਮੈਸਮਪੁਰ ਜ਼ੋਨ ਤੋਂ ਕਾਂਗਰਸ ਦੀ ਉਮੀਦਵਾਰ ਅਮਨਦੀਪ ਕੌਰ ਨੇ ਬਾਨਵੇਂ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਰੁੜਕੀ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਮਾਸਟਰ ਸੋਢੀ ਨੇ ਤਿੰਨ ਸੌ ਉੱਨੀ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਅਨੀਹਰ ਜ਼ੋਨ ਤੋਂ ਬੀਬੀ ਮਹਿੰਦਰ ਕੌਰ, ਜੋ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੀ, ਉਸਨੇ ਦੋ ਸੌ ਬਿਆਸੀ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਵਿਰਕਾ ਜ਼ੋਨ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਵੀਨਾ ਕੁਮਾਰੀ ਨੇ ਇੱਕ ਸੌ ਪਝੱਤਰ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਬੁੰਡਾਲਾ ਜ਼ੋਨ ਤੋਂ ਨਵਪ੍ਰੀਤ ਸਿੰਘ ਨਵੀ ਨੇ ਤਿੰਨ ਸੌ ਦਸ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਟੰਡਾ ਜ਼ੋਨ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਸੁਨੀਤਾ ਰਾਣੀ ਨੇ ਅਠਤਾਲੀ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਕਾਲਾ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਸਵਿੰਦਰ ਕੁਮਾਰ ਨੇ ਦੋ ਸੌ ਬਾਰਾਂ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਜੇਤੂ ਉਮੀਦਵਾਰਾਂ ਨੂੰ ਰਿਟਰਨਿੰਗ ਅਧਿਕਾਰੀ ਰਣਵੀਰ ਸਿੰਘ ਨੇ ਜੇਤੂ ਸਰਟੀਫਿਕੇਟ ਦਿੱਤੇ। ਇਸ ਤਰੀਕੇ ਨਾਲ ਬਲਾਕ ਰੁੜਕਾ ਕਲਾਂ ਵਿੱਚ ਪੰਦਰਾਂ ਵਿੱਚੋਂ ਚਾਰ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ, ਚਾਰ ਸੀਟਾਂ ਤੇ ਆਜ਼ਾਦ ਉਮੀਦਵਾਰ, ਤਿੰਨ ਤੇ ਆਮ ਆਦਮੀ ਪਾਰਟੀ, ਦੋ ਤੇ ਬਹੁਜਨ ਸਮਾਜ ਪਾਰਟੀ, ਦੋ ਤੇ ਕਾਂਗਰਸ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ।
ਸਾਡਾ ਬਲਾਕ ਸੰਮਤੀ ਜ਼ੋਨ ਮਹਿਸਮਪੁਰ ਪੈਂਦਾ ਸੀ, ਪੰਜ ਨੰਬਰ ਜ਼ੋਨ, ਤੇ ਇਹ ਕੁੜੀ ਅਮਨਦੀਪ ਕੌਰ ਕੈਂਡੀਡੇਟ ਸੀ। ਸਾਡੇ ਸੰਮਤੀ ਦੇ ਵਿੱਚ ਚਾਰ ਪਿੰਡ ਪੈਂਦੇ ਸੀ, ਰੂਪੋਵਾਲ, ਮਹਿਸੋਪੁਰ, ਢੀਂਡਸੇ ਤੇ ਬੀੜ ਬੰਸੀਆਂ, ਜਿਨ੍ਹਾਂ ਵਿੱਚੋਂ ਇਹ ਲੜਕੀ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਸੀਗੀ ਅਮਨਦੀਪ ਕੌਰ। ਇਹਨੇ ਬਾਨਵੇਂ ਵੋਟ ਦੇ ਨਾਲ ਆਪਣੀ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਵੋਟਰਾਂ ਦਾ ਔਰ ਸਪੋਰਟਰਾਂ ਦਾ, ਮੈਂ ਆਪਣੇ ਵੱਲੋਂ ਤੇ ਅਮਨਦੀਪ ਵੱਲੋਂ ਵੋਟਰਾਂ ਤੇ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਯੰਗ ਉਮਰ ਦੇ ਬੱਚਿਆਂ ਨੂੰ ਚੁਣ ਕੇ ਸਮਰਥਨ ਦੇ ਕੇ ਬਹੁਤ ਹੀ ਵਧੀਆ ਕਾਰਜ ਕੀਤਾ, ਕੰਮ ਕੀਤਾ ਹੈ, ਜੇ ਜੋ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਆਊਗੀ ਤਾਂ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਤੇਜ਼ੀ ਨਾਲ ਹੋਊਗੇ। ਇੰਨਾ ਹੀ ਕਹਿੰਦਾ ਹੋਇਆ ਆਪ ਸਭ ਨੂੰ ਮੁਬਾਰਕਾਂ ਦਿੰਦਾ ਹਾਂ ਜੀ ਤੇ ਪਾਰਟੀ ਕਾਂਗਰਸ ਹਾਈ ਕਮਾਂਡ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਰਾਹੁਲ ਗਾਂਧੀ ਦੀਆਂ ਨੀਤੀਆਂ ਬੜੀਆਂ ਵਧੀਆ ਤੇ ਸੋਨੀਆ ਗਾਂਧੀ ਜੀ, ਸਾਡੇ ਖੜਗੇ ਜੀ ਤੇ ਰਾਜਾ ਜੀ ਪ੍ਰਧਾਨ ਪੰਜਾਬ ਯੂਥ ਕਾਂਗਰਸ, ਜਿਹੜੇ ਪ੍ਰਧਾਨ ਆ ਕਾਂਗਰਸ ਦੇ, ਉਹਨਾਂ ਦਾ ਬਹੁਤ ਵਧੀਆ ਕੰਮ ਕਰ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਹੋਰ ਤਰੱਕੀ ਕਰੂਗੀ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮੈਂ ਅਮਨਦੀਪ ਕੌਰ, ਮੈਸੋਪੁਰ ਜ਼ੋਨ ਤੋਂ, ਤੇ ਆਪਣਾ ਸੀਗਾ ਲੀਡ ਬਾਨਵੇਂ ਵੋਟਸ ਤੋਂ ਆਪਾਂ ਜਿੱਤੇ ਆ, ਬਲਾਕ ਸੰਮਤੀ ਲਈ ਸੀਗਾ। ਹਾਂਜੀ, ਆਪਣੀ ਪਾਰਟੀ ਕਾਂਗਰਸ। ਟੱਕਰ ਮੇਰੀ ਹੋਈ ਆ ਉਹਨਾਂ ਨੂੰ ਅਕਾਲੀ ਦਲ ਦੇ ਨਾਲ। ਹਾਂਜੀ, ਮੈਂ ਧੰਨਵਾਦ ਕਰਨਾ ਚਾਹੂੰਗੀ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਆਪਣੇ ਸਾਰੇ ਸਹਿਯੋਗੀਆਂ ਦਾ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਮੈਨੂੰ ਬਹੁਤ ਸਪੋਰਟ ਕੀਤਾ।
ਜ਼ਿਲ੍ਹਾ ਪ੍ਰੀਸ਼ਦ ਬੰਡਾਲਾ ਜ਼ੋਨ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਕਾਂਗਰਸ ਦੇ ਉਮੀਦਵਾਰ ਬੀਬੀ ਪਲਵਿੰਦਰ ਕੌਰ ਜੇਤੂ ਰਹੇ ਹੈ। ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਦੇ ਸੁਪੁੱਤਰ ਮਨਪ੍ਰੀਤ ਚੱਢਾ ਜਿਹੜਾ ਜੇਤੂ ਜਸ਼ਨ ਮਨਾ ਰਿਹਾ, ਨਾਲ ਕੈਂਡੀਡੇਟ ਵੀ ਹੈ। ਯੂਥ ਕਾਂਗਰਸ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਹੈ। ਬੀਬੀ ਜੀ ਵੀ ਜਿਹੜੇ ਅਹ, ਜਿੱਤ ਕੇ ਜਿਹੜੇ ਬਾਹਰ ਆਏ ਆ, ਜਿਹੜਾ ਅੱਖਾਂ ਨਮ ਹੈ, ਖੁਸ਼ੀ ਦੇ ਹੰਝੂ ਹੈ, ਕਿਉਂਕਿ ਦੋ ਬਲਾਕ ਸੰਮਤੀ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਕਾਂਗਰਸ ਦੀ ਝੋਲੀ ਪਈ ਹੈ। ਗੱਲਬਾਤ ਵੀ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਆ ਮਨਪ੍ਰੀਤ ਨਾਲ। ਜਿਹੜਾ ਮਨਪ੍ਰੀਤ ਉਹਨਾਂ ਨੇ ਵੱਡੀ ਜਿੱਤ ਜਿਹੜੀ ਇੱਥੋਂ ਹਾਸਲ ਕੀਤੀ ਹੈ, ਸੀਟ ਜਿਹੜੀ ਹੈ ਉਹਨਾਂ ਦੀ ਝੋਲੀ ਜਿਹੜੀ ਪਈ ਹੈ। ਮਨਪ੍ਰੀਤ, ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ, ਤੁਹਾਡੇ ਮਦਰ ਜਿਹੜੇ ਆ ਇੱਥੋਂ ਜੇਤੂ ਰਹੇ ਆ। ਕਿੰਨੇ ਦੀ ਲੀਡ ਮਿਲੀ ਹੈ, ਕਿੰਨੀਆਂ ਵੋਟਾਂ ਪਈਆਂ?
ਸਰ, ਅਪਰੋਕਸੀਮੇਟ ਦੋ ਹਜ਼ਾਰ ਵੋਟ ਦੀ ਲੀਡ ਮਿਲੀ ਹੈ ਜੀ।
ਹਾਂਜੀ।
ਤੇ ਸਾਰੇ ਜਾਣੇ ਬਹੁਤ ਖੁਸ਼ ਹੈ ਜੀ, ਕਾਂਗਰਸ ਪਾਰਟੀ ਦੀ ਜਿੱਤ ਝੋਲੀ ਪਈ ਹੈ ਜੀ। ਇਹ ਵੱਡੀ ਜਿੱਤ ਹੈ ਦੋ ਹਜ਼ਾਰ ਸਤਾਈ ਦੀ ਸਤਾਈ ਨੂੰ ਲੈ ਕੇ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਆ, ਕਿਉਂਕਿ ਜਿਹੜਾ ਯੂਥ ਹੈ ਵੱਡੀ ਗਿਣਤੀ ਵਿੱਚ ਅਸੀਂ ਦੇਖਿਆ ਹੈ, ਜਿਹੜੀ ਇਹ ਸਾਰੀ ਚੋਣ ਲੜੀ ਹੈ, ਯੂਥ ਨੇ ਤੁਹਾਡੇ ਨੇ ਬੜਾ ਇਹਦੇ ਵਿੱਚ ਅ, ਅਹਿਮ ਰੋਲ ਅਦਾ ਕੀਤਾ ਹੈ। ਅਸੀਂ ਨਹੀਂ ਦੇਖਿਆ ਕੋਈ ਲੀਡਰ ਦੇ ਸਿਰ ਦੇ ਉੱਪਰ ਤੁਸੀਂ ਇਹ ਗੇਮ ਲੜੀ ਹੋਵੇ, ਸਾਰੀ ਇਹ ਲੜਾਈ ਯੂਥ ਕਾਂਗਰਸ ਦਾ ਵੱਡਾ ਰੋਲ ਰਿਹਾ ਇਹਦੇ ਵਿੱਚ।
ਬਹੁਤ ਵੱਡਾ ਰੋਲ ਰਿਹਾ ਜੀ ਸਾਡੇ ਆਲ ਇੰਡੀਆ ਪ੍ਰਧਾਨ ਉਦੇ ਭਾਨੂ ਚਿੱਬ ਜੀ ਦਾ, ਪੰਜਾਬ ਦੇ ਪ੍ਰਧਾਨ ਇੰਚਾਰਜ ਸਾਹਿਬ, ਸਾਡੇ general secretary, national general secretary Navjot Sandhu, ਸਾਰੇ ਜਣਿਆਂ ਨੇ ਮੇਰੀ ਟਿਕਟ ਦੀ ਪੂਰੀ ਦੌੜ ਭੱਜ ਕੀਤੀ। ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਦੀਪਕ ਖੋਸਲਾ ਜੀ, ਸਾਰਿਆਂ ਦੀ ਗਾਈਡੈਂਸ 'ਤੇ ਇਲੈਕਸ਼ਨ ਲੜੀ ਗਈ ਹੈ। ਮੇਰਾ ਭਰਾ ਸਾਬੀ ਅਸੈਂਬਲੀ ਪ੍ਰੈਜ਼ੀਡੈਂਟ ਹੈ ਯੂਥ ਕਾਂਗਰਸ ਦਾ। ਸਾਰੀ ਟੀਮ ਨੇ ਯੂਥ ਕਾਂਗਰਸ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਸੀ ਜੋਸ਼ ਨਾਲ ਕਾਂਗਰਸ ਪਾਰਟੀ ਇਲੈਕਸ਼ਨ ਲੜੇਗੀ।
ਕਿੰਨੀ ਕਿੰਨੀ ਵੋਟ ਪਈ ਹੈ, ਕਿਹਦੇ ਨਾਲ ਮੁਕਾਬਲਾ ਰਿਹਾ?
ਇਕਾਹਠ ਹਜ਼ਾਰ ਇਕਾਹਠ ਸੌ ਵੋਟ ਪਈ ਹੈ ਜੀ। ਮੁਕਾਬਲਾ ਅਕਾਲੀ ਦਲ ਨਾਲ ਸੀਗਾ, ਵਿਨਿੰਗ ਮਾਰਜਨ ਉਹ ਹਾਲੇ ਡਿਕਲੇਅਰ ਕਰ ਰਹੇ ਆ ਜੀ।
ਅੱਛਾ, ਬੀਬੀ ਜੀ ਹੈ, ਬੀਬੀ ਜੀ ਖੁਸ਼ੀ ਦੇ ਹੰਝੂ ਹੈ ਇਹ, ਮਿਹਨਤ ਕੀਤੀ ਹੈ, ਪਿੰਡ ਪਿੰਡ ਗਏ ਆ ਤੁਸੀਂ, ਅੱਜ ਜਿੱਤ ਹਾਸਲ ਹੋਈ ਹੈ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ, ਮੈਂ ਸਾਰੇ ਆਪਣੇ ਬੇਟੇ ਦੇ ਫਰੈਂਡਸ ਨੂੰ, ਸਾਰੇ ਯੂਥ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇਹ ਇੱਕ ਇੱਕ ਵਰਕਰ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਸੇਵਾ ਕਰਨ ਦਾ।
ਪਿੰਡਾਂ ਦੇ ਵਿੱਚ ਗਏ ਆ?
ਹਾਂਜੀ, ਬਹੁਤ।
ਮੁੰਡੇ ਦੇਖੇ ਆ ਤੁਹਾਡੇ ਮੁੰਡੇ ਦੇ ਜਿਹੜੇ ਯੂਥ ਦੇ ਆਏ ਸੀਗੇ, ਮਿਹਨਤ ਉਹਨਾਂ ਨੇ ਵੀ ਕੀਤੀ ਆ, ਨਾਲ ਤੁਹਾਡੇ ਆਹ ਯੂਥ ਖੜਾ, ਹੋਰ ਨਾਲ ਬੀਬੀਆਂ ਖੜੀਆਂ, ਸਾਰਿਆਂ ਨੇ ਦਿਨ ਰਾਤ ਇੱਕ ਕੀਤੀ ਆ।
ਮੈਂ ਕੀ ਕਹਾਂ, ਬਸ ਕਰੋ ਹੁਣ ਮਨੀਸ਼, ਬਸ ਕਰੋ।
ਚਲੋ, ਇਹ ਜਿੱਤ ਦੀ ਖੁਸ਼ੀ ਹੈ ਜਿਹੜੀ ਹੁਣ ਢੋਲ ਦੀ ਥਾਪ ਦੇ ਉੱਪਰ ਜਿਹੜਾ ਹੈ, ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ, ਕਿਉਂਕਿ ਜਿਹੜੀ ਲੜਾਈ ਸੀ ਵੱਡੀ ਸੀਗੀ, ਸਰਕਾਰ ਦੇ ਨਾਲ ਜਿਹੜੀ ਲੜਾਈ ਲੜੀ ਜਾ ਰਹੀ ਸੀਗੀ, ਪਰ ਵੱਡੀ ਜਿੱਤ ਜਿਹੜੀ ਹੁਣ ਬੰਡਾਲਾ ਜ਼ੋਨ ਤੋਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਹੈ ਬੀਬੀ ਪਲਵਿੰਦਰ ਕੌਰ ਦੇ ਝੋਲੀ ਪਈ ਹੈ ਤੇ ਜਿੱਤ ਦੇ ਜਸ਼ਨ ਜਿਹੜਾ ਹੁਣ ਜਿਹੜਾ ਇਹ ਮਨਾਇਆ ਜਾ ਰਿਹਾ ਹੈ।